ਇੱਧਰ ਜੀ ਆਪਾਂ ਸਾਗ ਨੂੰ ਤੜਕਾ ਲਾ ਲਿਆ, ਇਹਨੂੰ ਗਰਮ ਹੋਣ ਵਾਸਤੇ ਰੱਖਦੇ ਹਾਂ। ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸ਼ਾਮ ਦਾ ਟਾਈਮ ਹੈ ਜੀ, ਆਪਾਂ ਬਣਾ ਰਹੇ ਹਾਂ ਕਣਕ ਦੀਆਂ ਰੋਟੀਆਂ। ਆਪਾਂ ਤਵਾ ਚੱਕ ਕੇ ਨਹੀਂ ਰਾੜਦੇ, ਤਵੇ ਦੇ ਉੱਪਰ ਹੀ ਰਾੜਦੇ ਹਾਂ।
ਸਾਰੇ ਭੈਣ ਭਰਾ ਜੀ ਆਪਣੀ ਜਿਹੜੀ ਵੀਡੀਓ ਦੇਖਦੇ ਨੇ ਹਰ ਰੋਜ਼, ਵਧੀਆ ਵਧੀਆ ਕਰਦੇ ਨੇ ਕਮੈਂਟ, ਪੜ੍ਹ ਕੇ ਵਧੀਆ ਲੱਗਦਾ ਜੀ। ਇਸੇ ਤਰ੍ਹਾਂ ਜੀ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਆਪਾਂ ਵੀ ਕਰਦੇ ਹਾਂ ਜੀ ਸਾਰਿਆਂ ਦੇ। ਤੇ ਦੋ ਡੰਗ ਆਪਾਂ ਨੇ ਖਾ ਲਈਆਂ ਸੀਗੀਆਂ ਜੀ ਮੱਕੀ ਦੀਆਂ ਰੋਟੀਆਂ, ਫਿਰ ਉਸ ਤੋਂ ਬਾਅਦ ਹੋ ਜਾਂਦਾ ਜੀ ਆਪਾਂ ਨੂੰ ਬਈ ਹੁਣ ਆਪਾਂ ਵਿੱਚ ਕਣਕ ਦੀਆਂ ਖਾ ਲਈਏ ਦੋ ਕੁ ਡੰਗ, ਵਧੀਆ ਲੱਗਦਾ ਜੀ। ਗਰਮੀ 'ਚ ਤਾਂ ਜੀ ਚੌਲ ਚੂਲ ਵੱਧ ਬਣ ਜਾਂਦੇ ਨੇ, ਸਰਦੀ 'ਚ ਆਪਾਂ ਚੌਲ ਹੈ ਨਾ ਘੱਟ ਖਾਂਦੇ ਹਾਂ। ਗਰਮੀ 'ਚ ਹੋ ਜਾਂਦਾ ਕੜ੍ਹੀ ਚੌਲ ਵਗੈਰਾ। ਵੈਸੇ ਦਾਲਾਂ ਆਪਾਂ ਉਹ ਵੀ ਵਿੱਚ ਬਣਾਉਂਦੇ ਹਾਂ, ਕਾਲੇ ਛੋਲੇ, ਚਿੱਟੇ ਛੋਲੇ ਸਰਦੀਆਂ 'ਚ ਵੀ ਚੱਲੀ ਜਾਂਦੇ ਨੇ ਜੀ। ਸਾਗ ਬਣਾਇਆ ਸੀਗਾ ਜੀ, ਤੇ ਆਪਾਂ ਹੁਣ ਬਣਾਵਾਂਗੇ ਕੱਲ੍ਹ ਨੂੰ ਜੀ ਭੁਰਜੀ ਬਣਾਵਾਂਗੇ ਜੀ ਮੇਥੀ ਪਾ ਕੇ। ਐਂ ਹੁੰਦਾ ਜੀ ਆਪਾਂ ਨੇ ਬਸ ਹਰੇ ਪੱਤੇਦਾਰ ਸਬਜ਼ੀਆਂ ਹੀ ਖਾਣੀਆਂ ਹੁੰਦੀਆਂ ਨੇ, ਜਿਹੜੇ ਤਰੀਕੇ ਨਾਲ ਮਰਜ਼ੀ ਖਾ ਲਓ। ਤੇ ਭੁਰਜੀ ਤਾਂ ਵੈਸੇ ਆਪਣਾ ਬਹਾਨਾ ਹੀ ਹੁੰਦਾ ਜੀ, ਖਾਣੇ ਤਾਂ ਆਪਣੇ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਬਹਾਨੇ ਨਾਲ ਖਾਧੀਆਂ ਜਾਂਦੀਆਂ ਨੇ। ਆਲੂ ਬੋਇਲ ਕਰਕੇ ਜਦੋਂ ਆਪਾਂ ਬਣਾਉਂਦੇ ਹਾਂ, ਉਹ ਫਿਰ ਜ਼ਿਆਦਾ ਵਧੀਆ ਲੱਗਦੀਆਂ ਨੇ। ਮੈਂ ਅੱਜ ਜੀ ਮੇਥੀ, ਬਾਥੂ, ਧਨੀਆ ਤਿੰਨੇ ਚੀਜ਼ਾਂ ਤੋੜ ਕੇ, ਸਮਾਰ ਕੇ, ਧੋ ਕੇ, ਕੱਟ ਕੇ, ਡੱਬੇ 'ਚ ਪਾ ਕੇ ਫਰਿੱਜ 'ਚ ਰੱਖਤੀਆਂ। ਫਿਰ ਇੱਕ ਸਵੇਰੇ ਸਵੇਰੇ ਧੁੰਦ ਹੁੰਦੀ ਹੈ ਜੀ, ਧੁੰਦ ਦੇ ਵਿੱਚ ਤੋੜਨ ਨੂੰ ਨਹੀਂ ਜੀ ਕਰਦਾ। ਤੇ ਆਪਾਂ ਦੁਪਹਿਰੇ ਜੀ 3 ਕੁ ਵਜੇ ਤੋੜ ਕੇ ਰੱਖ ਲਏ ਸੀ। ਤੇ ਫਿਰ ਆਪਾਂ ਸਵੇਰੇ ਮਾਰਨਿੰਗ ਹਾਜ਼ਰੀ ਦਾ ਕੰਮ ਸਾਰਾ ਨਿਬੇੜ ਕੇ ਫਿਰ ਜੀ ਆਪਾਂ ਬਣਾਵਾਂਗੇ ਭੁਰਜੀ। ਸਾਰੇ ਭੈਣ ਭਰਾ ਜੀ ਖੁਸ਼ ਰਹੋ। ਆਪਾਂ ਸਾਰੇ ਭੈਣ ਭਰਾਵਾਂ ਦੀ ਵੀਡੀਓ ਨਾ ਪੂਰੀ ਉਹ ਦੇਖਦੇ ਹੁੰਦੇ ਹਾਂ ਜੀ, ਇਸ ਤਰ੍ਹਾਂ ਨਾ ਸੋਚਿਆ ਕਰੋ। ਤੇ ਭੈਣ ਭਾਈਆਂ ਤੇ ਆਪਾਂ ਨੂੰ ਵਿਸ਼ਵਾਸ ਹੁੰਦਾ ਹਨਾ ਵੀ ਆਪਾਂ ਸਾਰਿਆਂ ਦੀ ਵੀਡੀਓ ਪੂਰੀ ਉਹ ਦੇਖਦੇ ਹਾਂ। ਜੇ ਐਡ ਆ ਜਾਵੇ ਜੀ, ਮੈਂ ਉਹ ਵੀ ਨਹੀਂ ਕਦੇ ਸਕਿੱਪ ਕੀਤੀ। ਮੈਂ ਫੋਨ ਤੇ ਵੀਡੀਓ ਲਾ ਕੇ ਰੱਖ ਦਿੰਦੀ ਹੁੰਦੀ ਹਾਂ, ਕੰਮ ਕਰੀ ਜਾਂਦੀ ਹੁੰਦੀ ਹਾਂ ਕੋਲੇ ਤੇ ਨਾਲ ਦੀ ਨਾਲ ਸੁਣੀ ਜਾਂਦੀ ਹੁੰਦੀ ਹਾਂ, ਤੇ ਐਡ ਵੀ ਚੱਲੀ ਜਾਂਦੀ ਹੈ, ਕਿਉਂਕਿ ਹਰੇਕ ਭੈਣ ਭਰਾ ਆਪਾਂ ਸਾਰੇ ਮਿਹਨਤ ਕਰਦੇ ਹਾਂ। ਸਾਰਿਆਂ ਦੀ ਇਸੇ ਤਰ੍ਹਾਂ ਆਪਾਂ ਸਾਰੇ ਭੈਣ ਭਰਾ ਜੀ ਜਿਹੜੇ ਜੁੜੇ ਹੋਏ ਆ, ਸਾਰਿਆਂ ਦੀ ਆਪਾਂ ਇਸੇ ਤਰ੍ਹਾਂ ਸਪੋਰਟ ਕਰਨੀ ਆ ਜੀ।
ਲਓ ਜੀ, ਸਾਰੇ ਭੈਣ ਭਰਾਵਾਂ ਦੀਆਂ ਵੀਡੀਓ ਜੀ ਸਾਰਿਆਂ ਦੀਆਂ ਵਧੀਆ ਹੁੰਦੀਆਂ ਨੇ, ਜਿਹੜੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਜਿਹਦੀ ਜਿਹਦੀ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਵਧੀਆ ਹੁੰਦੀਆਂ ਨੇ ਜੀ, ਸਾਰਿਆਂ ਦੀਆਂ ਵਧੀਆ ਹੁੰਦੀਆਂ ਨੇ, ਆਪਾਂ ਸਾਰਿਆਂ ਦੀਆਂ ਦੇਖਦੇ ਹਾਂ ਜੀ। ਜਿਹੜੇ ਜਿਹੜੇ ਆਪਾਂ ਜੁੜੇ, ਜੇ ਕੋਈ ਨਵੇਂ ਚੈਨਲ ਦੀ ਵੀ ਵੀਡੀਓ ਜੀ ਆਪਣੇ ਮੂਹਰੇ ਆ ਜਾਂਦੀ ਹੈ, ਆਪਾਂ ਉਹਨੂੰ ਵੀ ਸਬਸਕ੍ਰਾਈਬ ਕਰਕੇ ਵੀਡੀਓ ਵੀ ਲਾਈਕ ਕਰਦੇ ਨੇ। ਮੈਨੂੰ ਤਾਂ ਜੀ ਹੁਣ ਆਦਤ ਪਈ ਹੋਈ ਹੈ, ਮੈਂ ਕੋਈ ਵੀ ਵੀਡੀਓ ਜੇ ਚਲਾਉਣੀ ਆ ਤੇ ਮੈਂ ਕਮੈਂਟ ਕਰ ਦਿੰਦੀ ਹੁੰਦੀ ਆ ਪਹਿਲਾਂ, ਤੇ ਫਿਰ ਮੈਂ ਧਿਆਨ ਰੱਖਦੀ ਨਾ ਵੀ ਵੀਡੀਓ ਮੈਂ ਲਾਈਕ ਜ਼ਰੂਰ ਕਰਨੀ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਹੈਗਾ ਵੀ ਆਪਾਂ ਵੀਡੀਓ ਲਾਈਕ ਨਾ ਕਰੀ ਹੋਵੇ। ਸਾਰੇ ਭੈਣ ਭਰਾਵਾਂ ਦੀ ਕਰਦੇ ਆ ਜੀ। ਮੈਂ ਜੀ ਬਸ ਤਵਾ ਚੱਕ ਕੇ ਨਹੀਂ ਰੋਟੀ ਰਾੜਦੀ ਹੁੰਦੀ, ਉੱਪਰ ਰਾੜਦੀ ਹੁੰਦੀ। ਚੁੱਲ੍ਹੇ ਤੇ ਬਣਾਉਂਦੇ ਆ ਫਿਰ ਤਾਂ ਆਪਾਂ ਵਿੱਚ ਰਾੜ ਲੈਂਦੇ ਆ ਨਾ, ਤੇ ਉਹਦੀ ਤਾਂ ਚੁੱਲ੍ਹੇ ਦੀ ਤਾਂ ਆਪਾਂ ਰੀਸ ਨਹੀਂ ਕਰ ਸਕਦੇ ਹੈਗੇ। ਤੇ ਗੈਸ ਆਪਣੀ ਦੂਜੀ ਹੈ ਜੀ, ਜਿਹੜੀ ਪਾਈਪਾਂ ਦੇ ਵਿੱਚ ਆਉਂਦੀ ਆ ਉਹ ਗੈਸ ਆ। ਇਹ ਗੈਸ ਤੇਜ਼ ਬਹੁਤ ਹੈ ਜੀ। ਇਹਦੇ ਤੇ ਜਿਹੜੀ ਸਿਲੰਡਰ ਵਾਲੀ ਹੁੰਦੀ ਆ ਉਹ ਤਾਂ ਆਪਾਂ ਫੁੱਲ ਕਰਕੇ ਰੋਟੀ ਬਣਾ ਲੈਂਦੇ ਹਾਂ, ਇਹ ਥੋੜ੍ਹੀ ਜਿਹੀ ਮੀਡੀਅਮ ਹੀ ਰੱਖਣੀ ਪੈਂਦੀ ਹੈ।